ਬਠਿੰਡਾ ਦੇ ਰਾਮਪੁਰਾ ਫੂਲ ਦੇ ਵਿੱਚ ਬੀਤੇ ਦਿਨੀ ਬੱਸ ਨੂੰ ਅੱਗ ਲੱਗਣ ਵਾਲੇ ਹਾਦਸੇ ਦੇ ਮਾਮਲੇ ਵਿੱਚ ਪੁਲਿਸ ਨੇ ਰਈਆ ਬੱਸ ਕੰਪਨੀ ਦੇ ਮਾਲਕ ਗੁਰਮੇਲ ਸਿੰਘ ਅਤੇ ਡਰਾਈਵਰ ਚਰਨਜੀਤ ਸਿੰਘ ਨੂੰ ਗ੍ਰਿਫਤਾਰ ਕਰਨ ਤੋਂ ਕੁਝ ਹੀ ਦੇਰ ਬਾਅਦ ਰਿਹਾਅ ਵੀ ਕਰ ਦਿੱਤਾ। ਦੋਵਾਂ ਦੇ ਵੱਲੋਂ ਥਾਣੇ ਦੇ ਵਿੱਚ ਹੀ ਜ਼ਮਾਨਤ ਲੈ ਲਈ ਗਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਡਰਾਈਵਰ ਅਤੇ ਕੰਪਨੀ ਦੇ ਮਾਲਕ ਖਿਲਾਫ ਧਾਰਾ 304A, 337, 338, 427 ਅਤੇ 279 ਦੇ ਤਹਿਤ ਕੇਸ ਦਰਜ ਕੀਤਾ ਸੀ। ਇਹਨਾਂ ਦੇ ਵਿੱਚ ਲਾਪਰਵਾਹੀ, ਲੋਕਾਂ ਦੀ ਜਾਨ ਨੂੰ ਖਤਰੇ ਵਿੱਚ ਪਾਉਣਾ ਅਤੇ ਨਿਯਮਾਂ ਦੀ ਉਲੰਘਣਾ ਕਰਨ ਦੇ ਇਲਜ਼ਾਮ ਸ਼ਾਮਲ ਸਨ। ਮਾਮਲੇ ਦੇ ਬਾਰੇ ਬਠਿੰਡਾ ਦੇ ਐਸਪੀ ਦਾ ਕਹਿਣਾ ਹੈ ਕਿ ਇਸ ਹਾਦਸੇ ਦੇ ਵਿੱਚ ਜੋ ਧਾਰਾਵਾਂ ਬਣਦੀਆਂ ਸਨ, ਉਹੀ ਲਗਾਈਆਂ ਗਈਆਂ ਤੇ ਇਹਨਾਂ ਧਾਰਾਵਾਂ ਦੇ ਤਹਿਤ ਪੁਲਿਸ ਥਾਣੇ ਦੇ ਵਿੱਚ ਹੀ ਜ਼ਮਾਨਤ ਲੈ ਕੇ ਮੁਲਜ਼ਮ ਨੂੰ ਰਿਹਾਅ ਕਰ ਸਕਦੀ ਹੈ।
ਕੱਲ ਇਹਨਾਂ ਦੀ ਦੋਨਾਂ ਦੀ ਗ੍ਰਿਫਤਾਰੀ ਪਾਈ ਗਈ ਹੈ, ਕਿਉਂਕਿ ਬੇਲੇਬਲ ਅਫੈਂਸ ਸੀ। ਇਹਨਾਂ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਕੇ ਇਹਨਾਂ ਤੋਂ ਕਾਗਜ਼ ਪੱਤਰ ਦੀ ਮੰਗ ਕੀਤੀ ਗਈ ਹੈ, ਪਲੱਸ ਇਹਨਾਂ ਨੂੰ ਕੰਡੀਸ਼ਨਲ ਬੇਲ ਦਿੱਤੀ ਹੈ ਕਿ ਜਦੋਂ ਇਹਨਾਂ ਨੂੰ ਬੁਲਾਇਆ ਜਾਏਗਾ, ਇਹ ਆਉਣਗੇ। ਉਹ ਰੈਲੇਵੈਂਟ ਸੈਕਸ਼ਨ ਸੀਗੇ, ਜੋ ਜਿਵੇਂ ਇੱਕ ਹੈਗਾ 337 ਰੈਸ਼ ਐਂਡ ਨੈਗਲੀਜੈਂਟ ਡਰਾਈਵਿੰਗ, 304 ਹੈ ਡੈਥ ਬਾਈ ਨੈਗਲੀਜੈਂਸ। ਇਹ ਸਾਰੇ ਸੈਕਸ਼ਨਸ ਦੇਖ ਕੇ ਲਗਾਏ ਹੈਗੇ ਆ ਤੇ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਕੇ ਫਰਦਰ ਕਾਰਵਾਈ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਇਸ ਹਾਦਸੇ ਦੇ ਵਿੱਚ ਮ੍ਰਿਤਕਾਂ ਦੇ ਵਾਰਸਾਂ ਨੂੰ 1-1 ਲੱਖ ਅਤੇ ਜ਼ਖਮੀਆਂ ਨੂੰ 25-25 ਹਜ਼ਾਰ ਰੁਪਏ ਦੇਣ ਦਾ ਵੀ ਐਲਾਨ ਕੀਤਾ ਗਿਆ ਹੈ। ਹਾਦਸੇ ਦੇ ਵਿੱਚ ਜ਼ਖਮੀ ਹੋਏ ਦੋ ਮਰੀਜ਼ਾਂ ਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ, ਜਿਨ੍ਹਾਂ ਦਾ ਚੰਡੀਗੜ੍ਹ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਉਸ ਤੋਂ ਇਲਾਵਾ ਜਿਹੜਾ ਬੰਦੇ ਘਾਇਲ ਸੀਗਾ, ਉਹਨਾਂ ਤੋਂ ਦੋ ਦਾ ਹਾਲਤ ਨਾਜ਼ੁਕ ਸੀਗਾ ਔਰ ਬਾਕੀ ਸਾਰੇ ਹੁਣ ਜਿਹੜਾ ਹੈ ਨਾਰਮਲ ਹੈ, ਸਟੇਬਲ ਕੰਡੀਸ਼ਨ। ਹੁਣ ਉਹਨਾਂ ਦੀ ਹਾਲਤ ਸਟੇਬਲ ਕੰਡੀਸ਼ਨ ਦੇ ਵਿੱਚ ਹੈ। ਸਿਰਫ ਦੋ ਜਣਾਂ ਦਾ ਜਿਹੜਾ ਹੈ ਉਹ ਬਰਨਿੰਗ ਪਰਸੈਂਟੇਜ ਵੱਧ ਸੀਗਾ, ਤਾਂ ਉਹਨਾਂ ਨੂੰ ਅਸੀਂ ਅੱਗੇ ਰੈਫਰ ਕਰ ਦਿੱਤਾ।
2 ਦਿਨ ਪਹਿਲਾਂ ਹੋਈ ਇਸ ਘਟਨਾ ਦੇ ਵਿੱਚ ਸ਼ਾਮ ਨੂੰ 7 ਵਜੇ ਰਈਆ ਕੰਪਨੀ ਦੀ ਬੱਸ ਵਿੱਚ ਰਾਮਪੁਰਾ ਫੂਲ ਦੇ ਫਾਟਕਾਂ ਦੇ ਕੋਲ ਅਚਾਨਕ ਅੱਗ ਲੱਗ ਗਈ ਸੀ। ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਸੀ, ਜਦਕਿ 20 ਲੋਕ ਬੁਰੇ ਤਰੀਕੇ ਜ਼ਖਮੀ ਹੋ ਗਏ ਸਨ। ਪੁਲਿਸ ਦੇ ਵੱਲੋਂ ਲਾਪਰਵਾਹੀ ਵਰਤਣ ਦੇ ਇਲਜ਼ਾਮਾਂ ਵਿੱਚ ਬੀਤੀ ਰਾਤ ਹੀ ਬੱਸ ਕੰਪਨੀ ਦੇ ਮਾਲਕ ਅਤੇ ਡਰਾਈਵਰ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ, ਪਰ ਜਲਦ ਹੀ ਉਹਨਾਂ ਨੂੰ ਜ਼ਮਾਨਤ ਵੀ ਮਿਲ ਗਈ, ਜਿਸ ਕਾਰਨ ਹਾਦਸੇ ਦਾ ਸ਼ਿਕਾਰ ਹੋਏ ਲੋਕਾਂ ਦੇ ਵਿੱਚ ਰੋਸ ਵੀ ਹੈ।